ਸਮਾਣੇ ਦੇ ਸਿਵਲ ਹਸਪੀਟਲ, ਮੇਰਾ ਭਰਾ ਮੇਰੇ ਨਾਲ ਹੈ ਜੀ, ਚੇਤਨ ਜੌੜਾ ਮਾਜਰਾ ਜੀ, ਲੋਕਲ MLA, ਔਰ ਹਰਪਿੰਦਰ ਸਿੰਘ ਸਾਡੇ SMO ਆ। ਮੈਂ ਅੱਜ ਅਚਨਚੇਤ ਚੱਕ ਜਿਹੜਾ ਇਹਦਾ ਨਿਰੀਖਣ ਕੀਤਾ ਜੀ। ਅਚਨਚੇਤ ਦੌਰਾ ਸੀ ਮੇਰਾ ਔਰ ਲੇਕਿਨ ਮੈਨੂੰ ਬੜੀ ਖੁਸ਼ੀ ਹੈ ਜੀ, ਇੱਥੇ ਹੁਣ 700 800 ਪੇਸ਼ੈਂਟ ਰੋਜ਼ ਆਉਂਦੇ ਆ ਔਰ ਉਹਨਾਂ ਨੂੰ ਦਵਾਈ ਮਿਲ ਰਹੀ ਹੈ ਔਰ ਸਪੈਸ਼ਲਿਸਟ ਬਾਕੀ ਸਾਰੇ ਜੁਆਇਨ ਕਰ ਗਏ ਆ। ਉਹਦੇ ਨਾਲ ਸਿਰਫ ਸਾਡੇ ਕੋਲ ਇੱਕ ਸਰਜਨ ਨਹੀਂ ਹੈ, ਉਹ ਵੀ ਮੈਂ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਕਿ ਕੋਈ ਨਾ ਕੋਈ ਸਰਜਨ ਜਿਹੜਾ ਹੈਗਾ ਉਹ ਭੇਜ ਦਾਂਗੇ ਅਸੀਂ। ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ ਔਰ ਦਵਾਈਆਂ ਸਾਰੀਆਂ ਮਿਲ ਰਹੀਆਂ ਹੈਗੀਆਂ, ਕਿਉਂਕਿ ਹੁਣ ਦਵਾਈਆਂ ਵੀ ਮਿਲਦੀਆਂ, ਟੈਸਟ ਵੀ ਹੁੰਦੇ ਆ। ਰਸ਼ ਬਹੁਤ ਹੋ ਗਿਆ। ਜਿਹੜਾ ਮੈਡੀਕਲ ਦਾ ਸਪੈਸ਼ਲਿਸਟ ਹੈ ਸਾਡਾ, ਚਾਹੇ ਗਾਇਨੀ ਦੇ ਆ, ਪੀਡੀਆਟ੍ਰਿਕਸ ਦੇ ਆ, ਹੱਡੀਆਂ ਦੇ ਆ, ਮਤਲਬ ਉਹ 100 100 125 ਪੇਸ਼ੈਂਟ ਰੋਜ਼ ਦੇਖਦੇ ਆ ਜੀ। ਉਹਦੇ ਕਰਕੇ ਰਸ਼ ਹੈ। ਉਹਦੇ ਵਾਸਤੇ ਉਹਨਾਂ ਨੂੰ ਮੈਂ ਦੋ ਤਿੰਨ ਸੁਜੈਸ਼ਨ ਦਿੱਤੀਆਂ। ਇੱਕ ਤਾਂ ਇਹਨਾਂ ਦੇ ਜਿਹੜੇ ਟੋਕਨ ਸਿਸਟਮ ਹੈ, ਉਹ ਕੰਮ ਨਹੀਂ ਕਰ ਰਿਹਾ ਸੀਗਾ, ਉਹ ਟੋਕਨ ਸਿਸਟਮ ਕੰਮ ਕਰਨਾ ਚਾਹੀਦਾ। ਲੋਕਾਂ ਦੇ ਬਹਿਣ ਦੀ ਸੁਵਿਧਾ ਹੋਣੀ ਚਾਹੀਦੀ ਆ, ਪੀਣ ਲਈ ਸਾਫ਼ ਪਾਣੀ, ਸਾਫ਼ ਟੋਇਲਟਸ, ਇਹ ਸਾਰੀਆਂ ਸੁਵਿਧਾਵਾਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਨਾਲ ਜਿਹੜੇ ਨਰਸਿੰਗ ਸਟੂਡੈਂਟਸ ਹੈ, ਉਹਨਾਂ ਦਾ ਬਿਹਤਰ ਇਸਤੇਮਾਲ ਕਰਕੇ ਵੀ ਜਿਹੜੇ ਡਾਕਟਰਸ ਇੱਥੇ ਜਿੱਥੇ ਰਸ਼ ਹੈਗਾ, ਉੱਥੇ ਨਰਸਿੰਗ ਸਟੂਡੈਂਟ ਚਾਹੀਦੇ ਆ। OPD ਤੋਂ ਲੈ ਕੇ ਜਿੱਥੇ ਉਹਨਾਂ ਨੇ ਅੱਗੇ ਡਾਕਟਰ ਕੋਲ ਜਾਣਾ, ਉਹਨੂੰ ਗਾਈਡ ਕਰਨਾ, ਫਿਰ ਡਾਕਟਰ ਦੀ ਅਸਿਸਟ ਕਰਨਾ, ਉਹਨੂੰ ਅਸਿਸਟ ਕਰਨ ਲਈ ਚਾਰ ਪੰਜ ਬੰਦੇ ਹੋਣੇ ਚਾਹੀਦੇ ਆ ਤਾਂ ਕਿ ਡਾਕਟਰ ਦੀ ਸਪੀਡ ਜਿਹੜੀ ਡਬਲ ਹੋ ਜਾਏ। ਇਹ ਨਰਸਾਂ ਵੀ ਉਹਨਾਂ ਦੀ ਸਿਲੈਕਸ਼ਨ ਹੋ ਗਈ ਆ, ਨਰਸਸ ਵੀ ਭੇਜਾਂਗੇ ਔਰ ਹੋਰ ਬਾਕੀ ਦੇ ਸਪੈਸ਼ਲਿਸਟ, ਹੋਰ ਡਾਕਟਰ ਵੀ ਭੇਜਾਂਗੇ। ਲੋਕਾਂ ਨੂੰ ਬਿਲਕੁਲ ਜਿਹੜੀ ਹੈਗੀ ਆ, ਜਿਹੜੀ ਪਹਿਲਾਂ ਨਾਲੋਂ ਸੁਵਿਧਾਵਾਂ ਹੋਰ ਬਿਹਤਰ ਦੇਵਾਂਗੇ। ਡਾਕਟਰ ਅਸੀਂ ਭੇਜਤੇ ਆ, ਡਾਕਟਰ ਹੁਣ 6 ਹੈਗੇ ਆ ਇੱਥੇ। ਹੁਣ ਇਹ ਨਹੀਂ ਹੁੰਦਾ ਵੀ ਰਾਤ ਨੂੰ ਵੀ ਡਾਕਟਰ ਹੁੰਦਾ, ਇਹ ਨਹੀਂ ਵੀ ਡਾਕਟਰ ਨਹੀਂ ਹੁੰਦਾ। ਤੇ ਮੈਂ ਸਮਾਣੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਚੇਤਨ ਜੀ ਹਮੇਸ਼ਾ ਜਿਹੜੇ ਹੈਗੇ ਆ ਚਿੰਤਤ ਰਹਿੰਦੇ ਆ, ਇਹਦੇ ਬਾਰੇ ਮੇਰੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਤੇ ਅਸੀਂ ਬਹੁਤ ਬਿਹਤਰ ਜਿਹੜੀਆਂ ਹੋਰ ਮੈਡੀਕਲ ਸਟਾਫ ਭੇਜਾਂਗੇ, ਹੋਰ ਦਵਾਈਆਂ, ਸਾਰਾ ਬੰਦੋਬਸਤ ਹੋਰ ਭੇਜਾਂਗੇ।